ਦੀ ਲੱਭੇ ਇੱਕ ਮਿੰਟ।
ਲੱਭੇ ਰੁਕ ਜਾ।
ਪੱਚੀ ਹਜ਼ਾਰ ਤੇ ਪੱਚੀ ਹਜ਼ਾਰ ਮੋਹਨ ਵੀਰ ਬੱਲ ਪਰ ਇਹਦੀ ਭੁਲੱਥੜੀ ਆ ਪੰਜਾਹ ਹਜ਼ਾਰ ਵਾਲੀ ਦੂਜੀ।
ਪੰਜਾਹ ਹਜ਼ਾਰ
ਹੁਣ ਦੇਖਦੇ ਵੀ ਜਫਾ ਗਰਮ ਹੈ ਮੈਚ ਕਹਿੰਦੇ ਸਿਰੇ ਦਾ। ਰੋਕ ਦੇ ਨਹੀਂ, ਰੋਕ ਦੇ ਲੱਭੇ, ਰੁਕਦੀ ਲੱਭੇ, ਰੁਕਦੀ ਲੱਭੇ। ਇੱਕ ਮਿੰਟ।
ਲੱਭੇ ਰੁਕ ਜਾ।
ਪੱਚੀ ਤੇ ਪੱਚੀ ਪੰਜਾਹ ਹਜ਼ਾਰ ਮੋਹਨ ਵੀਰ ਬੱਲ ਹੋਣੀ ਕਹਿੰਦੇ
ਤੇ ਸ਼ਰਮਾ ਫੈਮਿਲੀ
ਸਾਡੇ ਸਰੇ ਸ਼ਰਮਾ ਜੀ ਵੱਲੋਂ ਪੱਚੀ ਹਜ਼ਾਰ ਤੇ ਪੱਚੀ ਹਜ਼ਾਰ ਮੋਹਨ ਵੀਰ ਬੱਲ ਪਰ ਇਹਦੀ ਭੁਲੱਥੜੀ ਆ ਪੰਜਾਹ ਹਜ਼ਾਰ ਵਾਲੀ ਦੂਜੀ।
ਪੰਜਾਹ ਹਜ਼ਾਰ ਪੰਜਾਹ ਹਜ਼ਾਰ ਦੀ ਦੂਜੀ ਝੱਲੀ ਓਏ।
ਆ ਸ਼ਰਮਾ ਸਾਹਿਬ
ਇਹ ਸ਼ਰਮਾ ਫੈਮਲੀਆਂ ਨੇ ਇੱਕ ਹਾਰਲੇ ਮੋਟਰਸਾਈਕਲ ਵੀ ਦੇਣਾ। ਸ਼ਰਮਾ ਫੈਮਿਲੀ ਜੀ ਧੰਨਵਾਦ ਤੁਹਾਡਾ ਵੀ। ਪੱਚੀ ਹਜ਼ਾਰ ਤੁਹਾਡਾ ਹੋ ਗਿਆ ਤੇ ਪੱਚੀ ਹਜ਼ਾਰ ਸਵਰਗਵਾਸੀ ਅਵਤਾਰ ਸਿੰਘ ਬਲ ਦੇ ਪੁੱਤਰਾਂ ਦਾ ਹੋ ਗਿਆ। ਆ ਪੰਜਾਹ ਹਜ਼ਾਰ ਦੀ ਦੂਜੀ ਕਬੱਡੀ ਪੈ ਰਹੀ ਏ।
ਲੱਭੇ ਦੀ ਕਬੱਡੀ ਪੈ ਰਹੀ ਹੈ ਬੂਰਾ ਆ ਸੇਵਕ ਕਰੂ ਕਮਾਲ। ਹੁਣ ਦੇਖਦੇ ਵੀ ਜਫਾ
ਪੰਜਾਹ ਹਜ਼ਾਰ,
ਆ ਜਗਮਾ ਵਾਲੀ ਦਾ ਬੂਰਾ, ਆ ਜਗਮਾ ਵਾਲੀ ਦਾ ਬੂਰਾ, ਆ ਜਗਮਾ ਵਾਲੀ ਦਾ ਬੂਰਾ ਪੰਜਾਹ ਹਜ਼ਾਰ ਦਾ ਜਫਾ। ਪਰਮਜੀਤ ਸ੍ਰੀ ਭੁਲੱਥੜੀ ਆ ਮੋੜ ਵੀਰ ਬੱਲ ਤੇ ਸਾਡੇ ਸ਼ਰਮਾ ਸਾਹਿਬ ਖੁਸ਼ ਨੇ, ਬਹੁਤ ਬਹੁਤ ਧੰਨਵਾਦ ਹੈ। ਪੰਜਾਹ ਹਜ਼ਾਰ ਕੋਰ ਸਾਹਿਬ ਇਹ ਤੁਸੀਂ ਦੇਣਾ ਉਹਨੂੰ ਜਾ ਕੇ, ਤੁਸੀਂ ਦੇਣਾ। ਜਫਾ ਦਸ ਨਹੀਂ, ਪੰਦਰਾਂ ਨਹੀਂ, ਵੀਹ ਨਹੀਂ, ਪੱਚੀ ਹਜ਼ਾਰ ਦਾ। ਮੋੜ ਵੀਰ ਬੱਲ ਨੇ ਇਸ਼ਾਰਾ ਕੀਤਾ, ਹੁਣ ਤੋਂ ਹਰ ਜਫਾ ਪੱਚੀ ਹਜ਼ਾਰ ਦਾ। ਆਹ ਸੱਜੀਆਂ ਖੱਬੀਆਂ ਬਾਹਾਂ ਸਨੀ ਭਰਾ ਹੁਣੀ, ਹਰਮੀਤ ਸੰਧੂ ਹੁਣੀ ਔਰ ਹਰਵਿੰਦਰ ਸੰਧੂ, ਪਰਮਿੰਦਰ ਸੰਧੂ ਹੁਣੀ, ਆਹ ਸੱਜੀਆਂ ਖੱਬੀਆਂ ਬਾਹਾਂ ਖੜੀਆਂ ਪੱਚੀ ਹਜ਼ਾਰ।
ਪੱਚੀ ਹਜ਼ਾਰ, ਪੱਚੀ ਹਜ਼ਾਰ, ਪੱਚੀ ਹਜ਼ਾਰ।
ਇਹ ਸੇਵਕ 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 ਪੂਰਾ ਦੇਣਾ ਪੱਚੀ ਹਜ਼ਾਰ।
ਸੇਵਕ ਸੇਵਕ
ਭਰਾ ਬਣ ਕੇ, ਭਰਾ ਬਣ ਕੇ, ਭਰਾ ਬਣ ਕੇ, ਭਰਾ ਬਣ ਕੇ ਇੱਧਰ ਆ ਜਾਓ, ਭਰਾ ਬਣ ਕੇ।
ਮੈਚ ਵੀ ਅੜਿਆ ਹੋਇਆ, ਮੈਚ ਵੀ ਅੜਿਆ ਹੋਇਆ। ਸੁਰਖਪੁਰੀਏ ਸੱਤੂ ਦਾ ਜ਼ੋਰ ਲੱਗਾ ਹੋਇਆ। ਬੱਗੇ ਪਿੰਡ ਦਾ ਲੱਭਾ ਵੀ ਆ ਗਿਆ। ਆਓ ਹਰ ਹਰਜੀਤ ਸੰਧੂ ਪਿੱਛੇ ਨਜ਼ਰ ਮਾਰ, ਮੈਚ ਪੂਰੇ ਅੜੇ ਗੱਡੇ ਦੇ ਨਾਲ ਗੱਲਾਂ ਟਿਕਾਣੇ ਲਈ।
ਆਓ ਹਰਜੀਤ ਸੰਧੂ, ਪਰਮਿੰਦਰ ਸੰਧੂ, ਹਰਮਿੰਦਰ ਸੰਧੂ, ਸੋਨੀ ਵੀਰ ਹੁਣੀ ਤੇ ਉਧਰ ਮੋਹਨ ਵੀਰ ਬੱਲ ਕਹਿੰਦਾ ਮਾਣ ਹੈ ਭਰਾਵਾਂ ਤੇ, ਉਹ ਪੱਚੀ ਹਜ਼ਾਰ ਦਾ ਜਫਾ। ਹੁਣ ਦੇਖਦੇ ਖੇਡ ਮੈਦਾਨ ਦੇ ਵਿੱਚ ਉਹ ਸੇਵਕ ਚਾਰ ਸੌ ਦਾ।
ਪੱਚੀ ਹਜ਼ਾਰ,
ਇਹ ਸੇਵਕ ਸੇਵਕ ਉਹ ਸੇਵਕ ਝਾੜ ਸਾਹਿਬ ਦਾ, ਸੇਵਕ ਝਾੜ ਸਾਹਿਬ ਦੀ ਧਰਤੀ ਦਾ।
ਪੱਚੀ
ਆਹ ਖੁਸ਼ ਨੇ ਸ਼ਰਮਾ ਦੀ ਮੋੜ ਵੀਰ ਬਾਲੜੀ, ਆਹ ਸੇ ਸ਼ਰਮਾ ਦੀ ਖੁਸ਼ ਰੇ।
ਮੈਚ ਸਮਾਪਤ।
ਪੱਚੀ ਹਜ਼ਾਰ।
ਸਾਢੇ ਉੱਨੀ ਨੰਬਰ ਲਾ ਕੇ ਬਾਬਾ ਦੀਪ ਸਿੰਘ ਬਰੇਟੇ ਦੀ ਟੀਮ
ਉੱਨੀ ਤੇ ਸਾਢੇ ਉੱਨੀ। ਸ਼ੇਰਾ ਤਾੜੀ ਜ਼ੋਰਦਾਰ।